ਸੋ ਬਾਬਾ banda Singh Bahadur ਨੇ Sਮਾਣਾ ਜਿੱਤਿਆ, ਸਟੌਰਾ ਜਿੱਤਿਆ, ਚੱਪੜਚਿੜੀ ਜਿੱਤੀ, ਸਰਹੰਦ ਜਿੱਤੀ, ਸਹਾਰਨਪੁਰ ਕਰਨਾਲ ਜਿੱਤਿਆ, ਲਾਡਵਾ ਅਮੀਨਗੜ੍ਹ, ਲੋਹਗੜ੍ਹ ਬੁਰਹਾਨਪੁਰ ਜਿੱਤਿਆ ਤੇ ਅਖੀਰ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਕੈਦ ਹੋਇਆ। ਸ਼ਹਾਦਤ ਦੀ ਅਵਧੀ ਮਾਣੀ, ਗੁਰ ਕੈ ਤਕੀਐ ਸਾਚੈ ਤਾਣ, ਗੁਰੂ ਦੇ ਬਖਸ਼ੇ ਤਾਣ ਦੇ ਸਿਰ ਤੇ ਖਾਲਸਾ ਰਾਜ ਦਾ ਝੰਡਾ ਬੁਲੰਦ ਹੋਇਆ। ਉਹਦੇ ਬਾਅਦ ਫਿਰ ਬਾਰਾਂ ਮਿਸਲਾਂ ਦਾ ਜ਼ੋਰ ਪਿਆ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਏ ਹੁਣੀ, ਤੇ ਫਿਰ ਉਹਨਾਂ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਹ ਸਾਲ ਰਾਜ ਰਿਹਾ। ਕਿੱਥੇ ਸਤਲੁਜ, ਕਿੱਥੇ ਤਿੱਬਤ ਚਾਈਨਾ ਵਿੱਚ, ਕਿੱਥੇ ਕਾਬਲ ਕੰਧਾਰ ਅਫਗਾਨਿਸਤਾਨ ਵਿੱਚ। ਖਾਲਸਾ ਰਾਜ ਇੱਥੋਂ ਤੱਕ ਪ੍ਰਗਟ ਰਿਹਾ। ਉਹਦਾ ਵਜੂਦ ਬਾਬਾ banda Singh Bahadur ਨੇ ਰੱਖਿਆ। ਕੁਛ ਅਸੂਲੋਂ ਕਾ ਨਸ਼ਾ ਥਾ, ਕੁਛ ਮੁਕੱਦਸ ਖਾਬ ਥੇ, ਹਰ ਜ਼ਮਾਨੇ ਮੇਂ ਸ਼ਹਾਦਤ ਕੇ ਯਹੀ ਅਸਬਾਬ ਥੇ। ਅਸੂਲਾਂ ਲਈ, ਧਰਮ ਲਈ, ਦੀਨ ਲਈ।